ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਤੇ ਸਭ ਤੋਂ ਤੇਜ਼ ਚੈਨਲ Jagda Punjab ਤੇ। ਅੱਜ ਦੇ ਅਪਡੇਟ ਉੱਤੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਖਬਰ, ਨਾ ਹੁਆ ਚੌਂਕਾਉਣ ਵਾਲੀ ਹੈ, ਬਲਕਿ ਪੂਰੇ ਪੰਜਾਬ ਵਿੱਚ ਇਸ ਸਮੇਂ ਦੀ ਚਰਚਾ ਬਣੀ ਹੋਈ ਹੈ। ਹਾਂਜੀ ਦੋਸਤੋ, ਗੱਲ ਹੋ ਰਹੀ ਹੈ Rajveer Jawanda ਦੀ ਵਾਈਫ ਦੀ, ਜਿਸ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਘਰ ਦੇ ਦੁੱਖਾਂ ਨੇ ਪਹਾੜ ਵਾਂਗ ਪੈਰ ਪਾਇਆ ਹੋਇਆ ਹੈ। ਹੁਣ ਪਹਿਲੀ ਵਾਰ ਉਸਨੇ ਜੀਵਨ 'ਚ ਇੱਕ ਰੋਸ਼ਨੀ ਦੀ ਕਿਰਨ ਨਜ਼ਰ ਆ ਰਹੀ ਹੈ। ਜੀ ਹਾਂ, ਇੱਕ ਫਕੀਰ ਜਿਸ ਨੂੰ ਲੋਕ ਭਵਿੱਖਬਾਣੀ ਵਾਲਾ ਬਾਬਾ ਕਹਿੰਦੇ ਹਨ, ਉਹ ਹੈ ਰਾਜਵੀਰ ਦੇ ਘਰ ਪਹੁੰਚਿਆ। ਪੂਰਾ ਪਿੰਡ ਹੈਰਾਨ ਹੈ ਕਿ ਬਾਬਾ ਕੌਣ ਹੈ ਤੇ ਰਾਜਵੀਰ ਦੀ ਵਾਈਫ ਨੂੰ ਕੀ ਕਹਿ ਕੇ ਗਿਆ ਹੈ। ਫਕੀਰ ਨੇ ਕੀ ਕਹਿ ਦਿੱਤਾ, ਜਿਹੜੇ ਲੋਕ ਹੋ ਗਏ ਹੈਰਾਨ। ਗੁਪਤ ਸਰੋਤਿਆਂ ਅਨੁਸਾਰ ਬਾਬੇ ਨੇ Rajveer Jawanda ਦੀ ਵਾਈਫ ਦੇ ਹੱਥ ਫੜ ਕੇ ਕਿਹਾ, ਤੁਹਾਡੇ ਘਰ ਫਿਰ ਮੁੜ ਘਰ ਤੁਹਾਡੇ ਚੜ੍ਹਦੀ ਕਲਾ ਆਉਣ ਵਾਲੀ ਹੈ। ਰੱਬ ਦੀ ਮਿਹਰ ਫਿਰ ਬਹੁਤ ਹੀ ਜਲਦੀ ਤੁਹਾਡੇ ਦਰ ਤੇ ਦਸਤਕ ਦੇਣ ਵਾਲੀ ਹੈ। ਇਹ ਸ਼ਬਦ ਸੁਣ ਕੇ ਰਾਜਵੀਰ ਦੀ ਵਾਈਫ ਹੀ ਨਹੀਂ, ਉਸ ਦੇ ਪਰਿਵਾਰ ਵਾਲਿਆਂ ਦੀਆਂ ਅੱਖਾਂ 'ਚੋਂ ਵੀ ਹੰਝੂ ਨਿਕਲ ਆਏ। ਹਾਂਜੀ, ਕੀ ਕੁਝ ਵੱਡਾ ਹੋਣ ਵਾਲਾ ਹੈ? ਫਕੀਰ ਨੇ ਇਹ ਵੀ ਇਸ਼ਾਰਾ ਦਿੱਤਾ ਕਿ ਅਗਲੇ ਕੁਝ ਦਿਨਾਂ ਰਾਜਵੀਰ ਦੇ ਪਰਿਵਾਰ ਲਈ ਬਹੁਤ ਹੀ ਮਹੱਤਵਪੂਰਨ ਹਨ। ਲੋਕ ਕਹਿ ਰਹੇ ਹਨ ਕਿ ਇਹ ਰਾਜਵੀਰ ਦੇ ਨਾਮ ਨਾਲ ਜੁੜੀ ਕੋਈ ਚਮਤਕਾਰੀ ਖਬਰ ਹੋ ਸਕਦੀ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਬਾਬੇ ਦੀ ਕਦੇ ਗੱਲ ਖਾਲੀ ਨਹੀਂ ਜਾਂਦੀ ਤੇ ਹੁਣ ਸਭ ਦੀਆਂ ਨਿਗਾਹਾਂ ਉਸ ਘਰ ਤੇ ਟਿਕ ਗਈਆਂ ਹਨ। ਇਸ ਖਬਰ ਨੇ ਸੋਸ਼ਲ ਮੀਡੀਆ ਤੇ ਹੰਗਾਮਾ ਖੜਾ ਕਰ ਦਿੱਤਾ ਹੈ। ਇਸ ਘਟਨਾ ਦੀ ਇੱਕ ਤਸਵੀਰ ਵੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਰਾਜਵੀਰ ਦੀ ਵਾਈਫ ਬਾਬੇ ਦੇ ਚਰਨ ਛੂਹਣ ਤੋਂ ਬਾਅਦ ਭਾਵੁਕ ਹੋ ਜਾਂਦੀ ਹੈ ਅਤੇ ਰੋਣ ਲੱਗਦੀ ਹੈ। ਲੋਕ ਕਮੈਂਟ ਕਰ ਰਹੇ ਹਨ, ਰੱਬ ਕਰੇ ਪਰਿਵਾਰ ਨੂੰ ਮੁੜ ਖੁਸ਼ੀਆਂ ਮਿਲਣ, ਇਹ ਬਾਬੇ ਦੀ ਗੱਲ ਸੱਚ ਹੋ ਜਾਵੇ। ਦੋਸਤੋ, ਕੀ ਇਹ ਸਿਰਫ ਇੱਕ ਸੰਯੋਗ ਸੀ ਜਾਂ ਇਹ ਸੱਚਮੁੱਚ ਕੋਈ ਰੱਬ ਦਾ ਇਸ਼ਾਰਾ ਹੈ? ਸਵਾਲ ਕਈ ਹਨ, ਪਰ ਜਵਾਬ ਅਗਲੇ ਕੁਝ ਦਿਨਾਂ ਵਿੱਚ ਖੁਦ ਸਾਹਮਣੇ ਆਉਣਗੇ। ਜੇ ਤੁਸੀਂ ਵੀ ਰਾਜਵੀਰ ਦੇ ਪਰਿਵਾਰ ਲਈ ਦੁਆ ਕਰਦੇ ਹੋ ਤਾਂ ਕਮੈਂਟ 'ਚ ਜ਼ਰੂਰ ਲਿਖੋ, ਵਾਹਿਗੁਰੂ ਮਿਹਰ ਕਰੇ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ, ਜੋ ਕਿ ਤੁਹਾਨੂੰ ਆਉਣ ਵਾਲੀ ਅਪਡੇਟ ਜਲਦ ਤੋਂ ਜਲਦ ਮਿਲ ਸਕੇ ਅਤੇ ਹਰ ਖਬਰ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ। ਜੁੜੇ ਰਹੋ ਆਪਣੇ YouTube channel Jagda Punjab ਤੇ। ਧੰਨਵਾਦ ਦੋਸਤੋ।